ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਤੇ ਨਗਰ ਕੌਂਸਲ ਦੇ ਸਾਬਕਾ ਕੌਂਸਲਰ ਗੁਰਪ੍ਰੀਤ ਲਾਲੀ ਵੱਲੋਂ ਨਗਰ ਕੌਂਸਲ ਸਰਹੰਦ Fatehgarh Sahib ਤੇ ਗੰਭੀਰ ਦੋਸ਼ ਲਗਾਏ ਹਨ। ਉਨ੍ਹਾਂ ਕਿਹਾ ਕਿ ਸਰਹੰਦ ਹਮਾਯੂੰਪੁਰ ਤੋਂ ਜੋ ਓਵਰਬ੍ਰਿਜ ਸ਼ਹਿਰ ਵਾਸੀਆਂ ਨੂੰ ਸਰਹੰਦ ਮੰਡੀ ਨਾਲ ਜੋੜਦਾ ਹੈ, ਉਸ ਓਵਰਬ੍ਰਿਜ ਤੇ ਕਾਂਗਰਸ ਪਾਰਟੀ ਦੀ ਸਰਕਾਰ ਸਮੇਂ ਵੱਡੇ ਵਾਹਨਾਂ ਨੂੰ ਰੋਕਣ ਲਈ ਲੋਹੇ ਦੇ ਪੋਲ ਲਗਾਏ ਗਏ ਸਨ ਤਾਂ ਕਿ ਹਾਦਸਿਆਂ ਤੋਂ ਬਚਾਅ ਹੋ ਸਕੇ, ਪਰ ਹੁਣ ਨਗਰ ਕੌਂਸਲ ਵੱਲੋਂ ਇਹ ਪੋਲ ਇੱਥੋਂ ਹਟਾ ਦਿੱਤੇ ਗਏ ਹਨ, ਜੋ ਕਿ ਠੀਕ ਨਹੀਂ ਹੈ। ਇਸ ਨਾਲ ਹਾਦਸਿਆਂ 'ਚ ਵਾਧਾ ਹੋਵੇਗਾ।
ਇਹ ਕਾਂਗਰਸ ਸਰਕਾਰ ਵੱਲੋਂ ਜਿਹੜੇ ਬ੍ਰਿਜ ਤੇ ਬੜੀ ਟ੍ਰੈਫਿਕ ਰੋਕਣ ਦੇ ਬੈਰੀਅਰ ਲਾਏ ਗਏ ਸੀ, ਅੱਜ ਤੁਹਾਡੇ ਸਾਹਮਣੇ ਆ। ਦੇਖੋ, ਪੂਰੇ ਵਾਹਨ ਆ ਰਹੇ ਨੇ ਬੜੇ ਬੜੇ। ਸਾਡੇ ਹਮਾਯੂੰਪੁਰ ਦੇ ਬਹੁਤ ਹੀ ਦੋ ਬੱਚੇ ਛੋਟੇ ਛੋਟੇ, ਕੱਲਾ ਕੱਲਾ ਬੱਚਾ ਸੀ ਮਾਂ ਪਿਓ ਦਾ, ਉਹ ਇੱਥੋਂ ਟਿਊਸ਼ਨ ਪੜਨ ਜਾ ਰਿਹਾ ਸੀ। ਉਹ ਪਰਲੀ ਸਾਈਡ ਬਹੁਤ ਜ਼ਿਆਦਾ ਜਾਮ ਲੱਗ ਜਾਂਦਾ, ਉੱਥੇ ਟਰੱਕ ਚੜ ਗਿਆ। ਉਹਨਾਂ ਦੇ ਦੋਨੇ ਛੋਟੇ ਬੱਚੇ, ਇੱਕ ਇੱਕ ਘਰ ਦਾ ਇੱਕ ਇੱਕ ਚਿਰਾਗ ਸੀ, ਦੋਨੇ ਉਹ ਕੁਚਲੇ ਗਏ। ਔਰ ਉਦੋਂ ਉਹਨੂੰ ਮੱਦੇ ਨਜ਼ਰ ਰੱਖਦੇ ਕਾਂਗਰਸ ਸਰਕਾਰ ਟਾਈਮ ਅਸੀਂ ਇਹ ਇੱਥੇ ਉੱਪਰ ਬੈਰੀਕੇਡ ਲਾਏ ਸੀ। ਮੈਂ ਬੇਨਤੀ ਕਰਨਾ ਚਾਹੁੰਦਾ ਪ੍ਰਸ਼ਾਸਨ ਨੂੰ ਵੀ ਜੇ ਤੁਸੀਂ ਕਾਂਗਰਸ ਦੇ ਅੱਗੇ ਨਹੀਂ ਡਿਵੈਲਪਮੈਂਟ ਕਰਾਣੀ, ਜਿਹੜੇ ਕਾਂਗਰਸ ਦੇ ਟਾਈਮ ਦੇ ਕੰਮ ਹੋਏ ਹੋਏ ਆ ਉਹਨਾਂ ਨੂੰ ਮੇਨਟੇਨੈਂਸ ਕਰ ਦਿਓ। ਤੁਸੀਂ ਦੇਖੋ, ਅੱਜ ਇੱਕ ਮਹੀਨੇ ਤੋਂ ਇਹ ਜਿਹੜਾ ਉੱਪਰ ਇਹ ਲੱਗਿਆ ਹੋਇਆ ਸੀ ਬੈਰੀਕੇਡ, ਇਹ ਟੁੱਟਿਆ ਹੋਇਆ। ਇੱਕ ਮਹੀਨੇ ਤੋਂ ਲਗਾਤਾਰ ਟ੍ਰੈਫਿਕ ਚੱਲ ਰਹੀ ਹੈ, ਬੱਚੇ ਟਿਊਸ਼ਨ ਪੜਨ ਜਾ ਰਹੇ ਆ, ਲੇਡੀ ਜਾ ਰਹੇ, ਸ਼ਹਿਰ ਦੇ ਅੰਦਰ ਇਹ ਬ੍ਰਿਜ ਹੈ, ਲੇਕਿਨ ਪ੍ਰਸ਼ਾਸਨ ਦਾ ਕੋਈ ਨਹੀਂ, ਜਦਕਿ ਓਵਰ ਬ੍ਰਿਜ ਉਧਰ ਨੂੰ ਬਣਿਆ ਹੋਇਆ, ਸਾਰੀ ਬੜੀ ਟ੍ਰੈਫਿਕ ਉਧਰ ਨੂੰ। ਉਦੋਂ ਵੀ ਬੜੇ ਬੱਸਾਂ ਵਾਲਿਆਂ ਨੇ ਬੜੇ ਲਾਲਚ ਦਿੱਤੇ ਸੀ, ਬੜਾ ਕੁਝ ਕਿਹਾ ਸੀ ਵੀ ਤੁਸੀਂ ਇਹਨੂੰ ਨਾ ਕਰੋ, ਲੇਕਿਨ ਮੌਜੂਦਾ ਜੋ ਨਾਗਰਾ ਸਾਹਿਬ ਐਮਐਲਏ ਸੀ, ਉਹਨਾਂ ਨੇ ਇਹ ਇਹ ਕਿਸੇ ਦੀ ਨਹੀਂ ਮੰਨ ਕੇ ਇਹ ਬੰਦ ਕੀਤੀ ਸੀ ਟ੍ਰੈਫਿਕ। ਅੱਜ ਸ਼ਰੇਆਮ ਦੇਖੋ, ਪ੍ਰਸ਼ਾਸਨ ਦੇ ਸਾਰੇ ਅਧਿਕਾਰੀ, ਸਾਡੇ ਨਗਰ ਕੌਂਸਲ ਦੇ ਅਧਿਕਾਰੀ ਰੋਜ਼ ਇਸ ਬ੍ਰਿਜ ਤੇ ਲੰਘਦੇ ਆ, ਲੇਕਿਨ ਕਿਸੇ ਦਾ ਵੀ ਧਿਆਨ ਨਹੀਂ। ਆਪਣੇ ਦਫ਼ਤਰਾਂ 'ਚ ਏਸੀਆਂ 'ਚ ਬੈਠ ਕੇ ਉਹ ਸਿਰਫ ਸਰਕਾਰ ਦਾ ਆਨੰਦ ਭੋਗ ਰਹੇ, ਔਰ ਸਰਕਾਰ ਦੇ ਵੀ ਨੁਮਾਇੰਦੇ ਰੋਜ਼ ਦਸ ਵਾਰ ਇਹ ਅੰਡਰ ਤੇ ਬ੍ਰਿਜ ਤੇ ਲੰਘਦੇ ਆ, ਵਾਪਸ ਆਉਂਦੇ ਆ। ਉਹਨਾਂ ਦਾ ਲੋਕਾਂ ਪ੍ਰਤੀ ਔਰ ਲੋਕਾਂ ਦੇ ਜਿਹੜੇ ਕਹਿੰਦੇ ਸੀ ਅਸੀਂ ਆਮ ਲੋਕਾਂ ਦੀ ਸਰਕਾਰ ਆ, ਅੱਜ ਦੇਖ ਲਓ ਆਮ ਲੋਕਾਂ ਦੀ ਸਰਕਾਰ ਉਹ ਲੋਕਾਂ ਦਾ ਹੀ ਘਾਣ ਕਰ ਰਹੀ ਆ। ਜਿੱਥੇ ਢੇਰ ਲੱਗਿਆ ਬਿਮਾਰੀਆਂ, ਗੰਦ ਦੇ ਢੇਰ ਸ਼ਹਿਰ 'ਚ ਲੱਗੇ ਹੋਏ ਆ ਬਿਮਾਰੀਆਂ। ਤੁਸੀਂ ਦੇਖੋ ਸਰਹੰਦ ਸ਼ਹਿਰ ਦੇ ਵਿੱਚ ਕਿੰਨਾ ਲੋਕਾਂ ਨੂੰ ਕਾਲਾ ਪੀਲੀਆ ਹੋ ਗਿਆ। ਅੱਜ ਪੂਰਾ ਸ਼ਹਿਰ ਜਿਹੜੀ ਫਤਿਹਗੜ੍ਹ ਸ਼ਹੀਦਾਂ ਦੀ ਧਰਤੀ ਸੀ, ਜਿੱਥੇ ਆਪਣਾ ਖੂਨ ਡੋਲ ਕੇ ਸਿੱਖੀ ਔਰ ਧਰਮ ਦੀ ਰਾਖੀ ਕੀਤੀ, ਅੱਜ ਉਹੀ ਸ਼ਹੀਦਾਂ ਦੀ ਧਰਤੀ ਦਾ ਬੁਰਾ ਹਾਲ ਹੋ ਰਿਹਾ। ਸਾਡੇ ਤੁਸੀਂ ਦੇਖਿਆ ਥੋੜੇ ਦਿਨ 'ਚ ਇੱਕ ਟਿੱਪਰ ਨੇ ਸੱਤ ਬੱਚਿਆਂ ਦਾ ਨੁਕਸਾਨ ਕਰਤਾ। ਮੈਂ ਸੋਚ ਰਿਹਾ ਵੀ ਸ਼ਾਇਦ ਪ੍ਰਸ਼ਾਸਨ ਜਾਂ ਉਹਦੇ ਅਧਿਕਾਰੀ ਇਹ ਚੀਜ਼ ਦਾ ਇੰਤਜ਼ਾਰ ਕਰ ਰਹੇ ਆ ਵੀ ਜਦ ਦੁਬਾਰਾ ਬੱਚਿਆਂ ਦਾ ਨੁਕਸਾਨ ਹੋਵੇ, ਉਹ ਤੋਂ ਬਾਅਦ ਇਹਦਾ ਕੰਮ ਕੀਤਾ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਔਰ ਖਾਸ ਕਰਕੇ ਉਰੇ ਦੇ ਵਿਧਾਇਕ ਨੂੰ ਵੀ ਵੀ ਆ ਇਹਦਾ ਇਹ ਕਰਾਇਆ ਜਾਵੇ। ਤੁਸੀਂ ਉਰੇ ਰੋਜ਼ ਲੰਘਦੇ ਹੋ, ਲੋਕਾਂ ਦਾ ਘਾਣ ਨਾ ਕੀਤਾ ਜਾਵੇ। ਨੌ ਇੱਕ ਇੱਕ ਘਰ 'ਚ ਅੱਜ ਕੱਲ੍ਹ ਇੱਕ ਇੱਕ ਦੋ ਦੋ ਬੱਚੇ ਆ। ਸਾਡੇ ਉਹ ਹਮਾਯੂੰਪੁਰ ਦੇ ਪਹਿਲਾਂ ਦੋ ਬੱਚੇ ਉਰੇ ਸ਼ਹੀਦ ਹੋ ਚੁੱਕੇ ਆ, ਉਹਨਾਂ ਦੀ ਯਾਦ 'ਚ ਹੀ ਅਸੀਂ ਇਹ ਕਰਾਇਆ ਸੀ। ਅੱਜ ਦੇਖ ਲਓ, ਇੱਕ ਮਹੀਨੇ ਤੋਂ ਇਹ ਇੱਧਰਲਾ ਤਾਂ ਟੁੱਟਿਆ ਸੀ, ਅਗਲਾ ਵੀ ਉਹਨਾਂ ਨੇ ਖੋਲਤਾ, ਬੜੀ ਟ੍ਰੈਫਿਕ ਨੂੰ ਉਹਨਾਂ ਨੇ ਪੂਰਾ ਲਾਂਘਾ ਦਿੱਤਾ।
ਕੀ ਗੱਲ, ਉਹ ਵੇਟ ਕਰ ਰਹੇ ਨੇ ਵੀ ਕੋਈ
ਇਹ ਵੇਟ ਕਰ ਰਹੇ ਜਿੱਦਾਂ ਉੱਥੇ ਸੱਤ ਬੱਚਿਆਂ ਦੀ ਜਾਨ ਗਈ ਜੀ, ਉਹ ਚਾਹੁੰਦੇ ਵੀ ਉਰੇ ਵੀ ਕਦੇ ਕਿਸੇ ਦੀ ਜਾਨ ਜਾਏ, ਉਹ ਤੋਂ ਬਾਅਦ ਸੀਐਮ ਸਾਹਿਬ ਆਣ, ਪੂਰਾ ਪ੍ਰਸ਼ਾਸਨ ਹੋਵੇ। ਮੈਨੂੰ ਲੱਗਦਾ ਉਹਦੀ ਵੇਟ ਕਰ ਰਹੇ ਨੇ। ਮੈਂ ਹੱਥ ਜੋੜ ਕੇ ਕਿ ਸਕੂਲ ਖੁੱਲ ਰਹੇ ਨੇ ਥੋੜੇ ਦਿਨ 'ਚ, ਇੱਥੇ ਬੱਚਿਆਂ ਨੇ ਜਾਣਾ, ਛੋਟੇ ਛੋਟੇ ਬੱਚੇ ਪੁਲ ਤੇ ਜਾਂਦੇ ਆ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਐ ਨਾ ਕਰਿਆ ਜਾਵੇ। ਇਹ ਸ਼ਹੀਦਾਂ ਦੀ ਧਰਤੀ ਆ। ਤੁਸੀਂ ਦੇਖੋ ਬੱਸਾਂ ਤੇ ਬੱਸਾਂ ਮਿੰਟ ਮਿੰਟ ਬਾਅਦ ਉਰੇ ਹਾਈ ਸਪੀਡ ਬੱਸਾਂ ਆ ਰਹੇ ਆ ਔਰ ਦੋ ਦੋ ਮਿੰਟ ਦਾ ਟਾਈਮ ਹੁੰਦਾ, ਬੱਸਾਂ ਵਾਲੇ ਕੋਈ ਪਰਵਾਹ ਨਹੀਂ ਕਰਦੇ। ਕੁਝ ਟਿੱਪਰ, ਜਿਹੜੇ ਟਿੱਪਰ ਨੇ ਇਹਦੇ ਰੇਤੇ ਦੇ ਟਿੱਪਰ ਲਗਾਤਾਰ ਆ ਰਹੇ ਨੇ ਬਹੁਤ, ਇੱਥੇ ਰੋਜ਼ ਕੋਈ ਨਾ ਕੋਈ ਐਕਸੀਡੈਂਟ ਹੁੰਦਾ।
ਜੇਕਰ ਨਾ ਹੋਇਆ ਇਹ ਤਾਂ ਤੁਹਾਡਾ ਅਗਲਾ
ਅਗਰ ਇਹ ਨਾ ਹੋਇਆ, ਅਸੀਂ ਮੈਂ ਆਪਣੇ ਸਾਰੇ ਨਗਰ ਵਾਸੀਆਂ ਨੂੰ ਕਾਂਗਰਸ ਦੀ ਸਮੁੱਚੀ ਟੀਮ ਨੂੰ ਲੈ ਕੇ ਇਹ ਇੱਥੇ ਜਾਮ ਲਾਉਂਗਾ ਔਰ ਇਹ ਓਵਰ ਬ੍ਰਿਜ ਅਸੀਂ ਬੈਠ ਕੇ ਜਾਮ ਕਰਾਂਗੇ। ਔਰ ਇੱਥੇ ਦੇ ਜਿਹੜੇ ਪ੍ਰਸ਼ਾਸਨ ਦੇ ਇੱਥੇ ਅਧਿਕਾਰੀ ਆ ਸਾਡੇ ਨਗਰ ਕੌਂਸਲ ਦੇ, ਉਹ ਕੁੰਭਕਰਨ ਦੀ ਨੀਂਦ ਸੁੱਤੇ ਹੋਏ ਨੇ। ਉਹਨਾਂ ਦਾ ਸ਼ਹਿਰ ਪ੍ਰਤੀ ਔਰ ਖਾਸ ਕਰਕੇ ਤੁਸੀਂ ਦੇਖ ਹੀ ਰਹੇ ਹੋ ਸ਼ਹਿਰਾਂ 'ਚ ਕਿੰਨੀਆਂ ਬਿਮਾਰੀਆਂ, ਕਿੰਨਾ ਬੁਰਾ ਹਾਲ ਆ। ਸਾਡੇ ਅੱਜ ਸ਼ਹਿਰ ਤਰਾਹੀ ਤਰਾਹੀ ਹੋਇਆ ਹੋਇਆ, ਸ਼ਹਿਰ ਬਹੁਤ ਪਿਛੜਾ ਸ਼ਹਿਰ ਬਣ ਗਿਆ ਸਾਡਾ ਇਹ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।